ਗੁਆਂਢ ਦੇ ਵਿੱਚ ਰਹਿੰਦੇ ਇੱਕ ਸ਼ਖਸ ਦੇ ਵੱਲੋਂ ਆਪਣੇ ਹੀ ਗੁਆਂਢੀ ਨੂੰ ਕਿਰਪਾਨ ਨਾਲ ਜ਼ਖਮੀ ਕਰ ਦਿੱਤਾ ਜਾਂਦਾ ਤਾਂ ਇਸ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ ਜੱਕੀ ਨੂੰ ਬਚਾਉਣ ਆਇਆ ਉਸ ਦੀ ਪਤਨੀ ਤੇ ਮਾਂ ਨੂੰ ਵੀ ਕਿਰਪਾਨ ਨਾਲ ਜ਼ਖਮੀ ਕਰ ਦਿੱਤਾ ਗਿਆ ਤੇ ਜ਼ਖਮੀ ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਲਾਸ਼ ਨੇ ਹਾਲਾਂਕਿ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤਾਂ ਸਮਰਾਲਾ ਦਾ ਇਹ ਮਾਮਲਾ ਜਿੱਥੇ ਦੱਸਿਆ ਜਾ ਰਿਹਾ ਕਿ ਕਲੋਨੀ ਦੇ ਵਿੱਚ ਵਿਅਕਤੀ ਦੇ ਵੱਲੋਂ ਗੁਆਂਢ ਦੇ ਵਿੱਚ ਰਹਿੰਦੇ ਵਿਅਕਤੀ ਤੇ ਹੀ ਬੁਰੇ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ ਵਿਅਕਤੀ ਨੂੰ ਬਚਾਉਣ ਕਿ ਉਸ ਦੀ ਪਤਨੀ ਤੇ ਮਾਂ ਤੇ ਵੀ ਮੁਲਜ਼ਮ ਦੇ ਵੱਲੋਂ ਕਿਰਪਾਹ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਜਿਸ ਦੇ ਨਾਲ ਪਤੀ ਪਤਨੀ ਤੇ ਮਾਤਾ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਇਸ ਅਟੈਕ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੀੜਤ ਪਰਿਵਾਰ ਜਿਹੜਾ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ ਨਾਮ ਕੁਲਤਾਰ ਸਿੰਘ ਐਡਵੋਕੇਟ ਕਿੱਥੇ ਤੁਸੀਂ ਕਹੋ ਜੀ ਮੈਂ ਸਮਰਾਲਾ ਬਾਰ ਦਾ ਮੈਂਬਰ ਹਾਂ ਤੇ ਪ੍ਰੈਕਟਿਸ ਮੈਂ ਕਮਾਣੂ ਕਰਦੇ ਹਾਂ ਕਿ ਕੀ ਮਾਮਲਾ ਹੋਇਆ ਸੀ ਸੀਸੀਟੀਵੀ ਵੀਰੋ ਤੁਹਾਡੇ ਉੱਪਰ ਮਾਮਲਾ ਹਾਂਜੀ ਐਕਚੁਅਲੀ ਮੈਂ ਰੂਟੀਨ ਦੇ ਜਿਵੇਂ ਮੇਰੀ ਰੂਟੀਨ ਆ ਮੈਂ ਸਵੇਰੇ 9:30 9:40 ਤੇ ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ ਆਫਿਸ ਜਾ ਰਿਹਾ ਸੀ ਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ ਮੇਰੀ ਮੰਮੀ ਬਾਹਰ ਮਾਤਾ ਮੇਰੇ ਬੈਠੇ ਸੀਗੇ ਉਹਨਾਂ ਨੇ ਸਿਲੰਡਰ ਭਰਉਣਾ ਸੀਗਾ ਤੇ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤੇ ਸਡਨਲੀ ਜਾਨੀ ਉਹ ਸਾਹਮਣੇ ਆ ਗਏ ਉਹ ਸਾਹਮਣੇ ਆ ਕੇ ਉਹਨੇ ਤਲਵਾਰ ਨਾਲ वार ਕੀਤਾ ਮੇਰੇ ਤੇ ਤੇ ਮੇਰੀ ਬਾਈਕ ਸੀਗੀ ਬਾਈਕ ਮੇਰੀ ਉੱਥੇ ਹੀ गिर ਗਈ ਮੈਂ ਆਪਣੇ ਬਚਾਉਣ ਨੂੰ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮਤਲਬ ਮੇਰੇ ਸਿਰ ਤੇ ਵਾਰ ਕੀਤਾ ਉਹਨੇ ਫਿਰ ਮੇਰੇ ਹੱਥ ਤੇ ਵਾਰ ਕੀਤਾ ਇਹਨੇ ਨੂੰ ਮੇਰੇ ਮਾਤਾ ਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ ਉਨੇ ਓਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ ਤੇ ਵੀ ਵਾਰ ਕੀਤਾ ਤੇ ਮੇਰੀ ਵਾਈਫ ਦਾ ਵੀ ਮੇਰੇ ਸਿਰ ਤੇ 7:30 ਵਜੇ ਆ ਤੇ ਮੇਰੇ ਹੱਥ ਤੇ 7:00 ਵਜੇ ਆ ਮੇਰੀ ਮਾਤਾ ਦੇ ਇੱਥੇ ਕੰਨ ਕੋਲ 9 ਟਾਂਕੇ ਲੱਗੇ ਆ ਜੀ ਮੇਰੀ ਵਾਈਫ ਦਾ ਫ੍ਰੈਕਚਰ ਹੋ ਗਿਆ ਬਾਹ ਫ੍ਰੈਕਚਰ ਹੋ ਗਿਆ ਤੇ ਇਸਲਾਫੇ ਤਲਵਾਰ ਨਾਲ ਹਮਲਾ ਕੀਤਾ ਜਾ ਮਰਨਦੀਪ ਦਾ ਕਹਿਸਾ ਬਿਲਕੁਲ ਇਹ ਇੰਟੈਂਸ਼ਨ ਸੀਗੀ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਣਨੋਂ ਮਾਰ ਦੇਣਾ ਕਿਉਂਕਿ ਸਾਡੇ ਗਵਾਂਢ ਦਾ ਹੀ ਮੁੰਡਾ ਉਹ ਤੇ 2-3 ਦਿਨ ਤੋਂ ਉਹ ਰੈਗੂਲਰ ਮਤਲਬ ਉੱਚ-ਉੱਚ ਸਾਡਾ ਨੌ ਲੈ ਕੇ ਸਾਨੂੰ ਗਾਲ੍ਹਾਂ ਕੱਢਦਾ ਤੇ ਅਸੀਂ ਉਹ ਤੁਹਾਨੂੰ ਬਿੱਲੂ ਕਹਿੰਦੇ ਨੇ ਉਹਨੂੰ ਤੇ ਅਸੀਂ ਤਾਂ ਇਹ ਆ ਵੀ ਝਗੜੇ ਤੋਂ ਦੂਰ ਹੀ ਰਹਿਨੇ ਆ ਅਸੀਂ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਲਿਆ ਵੀ ਨਹੀਂ ਮੈਨੂੰ ਇਹ ਆ ਵੀ ਨਸ਼ਾ-ਨੁਸ਼ਾ ਕਰਦਾ ਉਹ ਤੇ ਮੈਂ ਸੀਰੀਅਸ ਨਹੀਂ ਲਿਆ ਇਸ ਚੀਜ਼ ਨੂੰ ਜੀ ਆਪ ਕੇਸ ਲੜਦੇ ਹੋ ਤੁਹਾਡੇ ਖੁੱਦ ਉੱਪਰ ਹਮਲਾ ਹੋ ਰਿਹਾ ਕਿਵੇਂ ਦੇਖਦੇ ਇਹੀ ਆ ਸਰ ਜੇ ਸਾਡੇ ਵਰਗੇ ਜੇ ਐਡਵੋਕੇਟ ਜੇ ਸਿਕਿਉਰ ਨਹੀਂ ਹੈਗੇ ਅਸ ਦੇ ਟਾਈਮ ਦੇ ਵਿੱਚ ਤਾਂ ਆਪਾਂ ਜਿਨ੍ਹਾਂ ਨੇ ਅਸੀਂ ਲੋਕਾਂ ਨੂੰ ਇਨਸਾਫ ਦਿਖਾਉਣ ਦਬਾਉਣਾ ਉਹ ਕਿੱਥੇ ਸੇਫ ਨੇ ਮੈਂ ਇਹ ਚੀਜ਼ ਨਿੰਦਿਆ ਕਰਦਾ ਤੁਹਾਨੂੰ ਮੰਗੇ ਹੀ ਹੈ ਜਨਾਬ ਵੀ ਸਾਡਾ ਜਿਹੜਾ ਜੋ ਜਿਸ ਨੇ ਸਾਡੇ ਤੇ ਹਮਲਾ ਕੀਤਾ ਇਸ ਨੂੰ ਬਿਹਾਈਂਡ ਦੀ ਬਾਸ ਰੱਖਿਆ ਜਾਵੇ ਤੇ ਕਿਉਂਕਿ ਆਪਣਾ ਜਿਹੜਾ ਕਾਨੂੰਨ ਵਿਵਸਥਾ ਇਹਦੇ ਵਿੱਚ ਵੀ ਇਹਨਾਂ ਨੂੰ ਜ਼ਮਾਨਤ ਹੋ ਜਾਣੀ ਹੈ ਜ਼ਮਾਨਤ ਮਿਲੇ ਜਾਣੀ ਹੈ ਜ਼ਮਾਨਤ ਨੂੰ ਲੀਗਲ ਰਾਈਟ ਕਿਹਾ ਗਿਆ ਵੀ ਸਾਡਾ ਲੀਗਲ ਰਾਈਟ ਆ ਪਰ ਇਹ ਬਾਹਰ ਆਊਗਾ ਅੱਜ ਮੈਂ ਇਹਦੇ ਹੱਥੇ ਚੜ ਗਿਆ ਕੱਲ ਨੂੰ ਕੋਈ ਹੋਰ ਤੁਸੀਂ ਮਹੱਲੇ ਦੇ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਵੀ ਉਹਦਾ ਕੀ ਐਕਟ ਐਂਡ ਕੰਡਕਟ ਆ ਜੋ ਸਾਰੇ ਤੁਹਾਨੂੰ ਇਹੀ ਦੱਸਣਗੇ ਵੀ ਇਹ ਬੰਦਾ ਬਾਹਰ ਰਹਿਣ ਯੋਗ ਹੈ ਨਹੀਂ ਕਿਉਂਕਿ ਅੱਜ ਮੇਰੇ ਨਾਲ ਇਹ ਹੋਇਆ ਮੇਰੀ ਫੈਮਲੀ ਮੇਰੇ ਛੋਟੇ ਛੋਟੇ ਬੱਚੇ ਨੇ ਤੇ ਉਹ ਵੀ ਇਹ ਰੱਬ ਨਾਲ ਵਧੀਆ ਸਕੂਲ ਗਏ ਹੋਏ ਸੀਗੇ ਹੋ ਸਕਦਾ ਸੀ ਉਹ ਮੇਰੇ ਕੋਲ ਹੁੰਦੇ ਤਾਂ ਇਹ ਉਹਨਾਂ ਤੇ ਵੀ ਛੱਟਪੇਡ ਮਾਰ ਸਕਦਾ ਸੀ ਬਿਲਕੁਲ ਇਹ ਆਉਂਦੇ ਜਾਂਦੇ ਆਲਿਆਂ ਨੂੰ ਰੋਕ ਕੇ ਹੀਰ ਕੇ ਗਾਲਾਂ ਕੱਢਦਾ ਸਾਡੇ ਮਹੱਲੇ ਦੀਆਂ ਧੀਆ ਭੈਣਾਂ ਨੂੰ ਗਾਲਾਂ ਕੱਢਦਾ ਜੀ ਇਹ ਤੇ ਇਹ ਇਕੱਲਾ ਨਹੀਂ ਇਹਦੇ ਜਿਹੜੇ ਮਾਪਿਓ ਨੇ ਪੇਰੈਂਟਸ ਨੇ ਉਹਨਾਂ ਦੀ ਛਾਹ ਆ ਪੂਰੀ ਇਹਨਾਂ ਨੂੰ ਇਹ ਪੂਰਾ ਜਿਹੜੀ ਫੈਮਿਲੀ ਆ ਇਹ ਆਪਣੇ ਆਪ ਨੂੰ ਇੱਕ ਇੱਕ ਦਿਖਾਉਂਦੀ ਆ ਵੀ ਸਾਡੇ ਤੋਂ ਇਹ ਸਾਰੇ ਡਰ ਕੇ ਰਹਿਣ ਅਸੀਂ ਆਪਣਾ ਇਹ ਚੀਜ਼ ਨੂੰ ਸੀਰੀਅਸ ਨਹੀਂ ਲੈ ਰਹੇ ਕਿ ਅਸੀਂ ਆਪਣਾ ਕੰਮਕਾਰ ਕਰਨਾ ਪਰ ਇਹ ਜਿਹੜੇ ਇਹ ਪਰਿਵਾਰ ਆ ਇਹ ਪੂਰਾ ਪਰਿਵਾਰ ਹੈ ਇਹ ਜਣੀ ਦਾਦਾ ਜਿਹੜੀ ਕਰਦਾ ਸਾਡੇ ਤੇ ਤੇ ਸਾਨੂੰ ਡਰਾਉਂਦਾ ਧਮਕਾਉਂਦਾ ਇਹ ਪੂਰੇ ਮੱਲੇ ਨਾਲੇ ਜਣੀ ਇਹ ਇੱਕ ਨਾ ਬਤੀਰਾ ਵਰਤਦਾ ਥੈਂਕ ਯੂ ਸਰ ਅਰੰਜੀਤ ਕੌਰ ਜੀ ਸਾਰੰਜੀਤ ਕੋ ਹਮਲਾ ਹੋਇਆ ਤਾਂ ਹਾਂ ਜੀ ਸਾਡੇ ਦਾ ਹਾਂ ਜੀ ਹਮਲਾ ਹੋਇਆ ਜੀ ਮੇਰਾ ਮੁੰਡਾ ਕੰਮ ਤੇ ਜਾਂਦਾ ਸੀ ਸਵੇਰੇ ਘਰੋਂ ਨਿਕਲਿਆ ਸੰਤਾ ਪਤਾ ਵੀ ਨਹੀਂ ਸੀਗਾ ਵੀ ਕੀ ਗੱਲ ਹੋਣੀ ਹੈ ਜਾਂ ਨਹੀਂ ਹੋਣੀ ਇਹ ਤਾਂ ਕੰਮ ਤੇ ਚੱਲਿਆ ਸੀ ਅਸੀਂ ਮੈਂ ਬਾਹਰ ਬੈਠੀ ਆਂ ਬਹੂ ਮਗਰ ਆਈ ਨਾਲ ਨਾਲ ਆਉਂਦੇ ਇਹਨੇ ਮੋਟਰਸਾਈਕਲ ਸਟਾਰਟ ਕੀਤਾ ਚੱਲਿਆ ਘਰੋਂ ਬਾਈ ਇਹਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਹੋਣਾ ਕੀ ਨਹੀਂ ਉਹ ਪਤਾ ਨਹੀਂ ਕਿੱਥੇ ਖੜਾ ਸੀ ਕਿੱਥੇ ਗੇਟ ਤੇ ਖੜਾ ਸੀ ਜਾ ਕੇ ਮੈਂ ਉਹਨੇ ਮੋਟਰਸਾਈਕਲ ਤੇ ਜਾਂਦੇ ਤੇ ਹਾਰ ਕੀਤਾ ਪਿੱਛੇ ਤੇ ਤਲਵਾਰ ਮਾਰੀ ਇਹ ਤਲਵਾਰ ਮਾਰੀ ਭੱਜ ਲਿਆ ਆਪ ਵੀ ਪਿੱਛੇ ਭੱਜ ਲਿਆ ਪਿੱਛੇ ਭੱਜ ਕੇ ਜਾ ਕੇ ਫੇਰ ਤਲਵਾਰ ਮਾਰੀ ਇਹ ਸਾਡੀ ਮੇਰੀ ਬਹੂ ਬਣਾ ਉਹਨੂੰ ਛਡਾਣ ਗਈ ਉਹਦੇ ਵੀ ਮਾਰੀ ਵੈਸ਼ ਛਡਾਣ ਗਈ ਮੇਰੇ ਵੀ ਮਾਰੀ ਤਲਵਾਰ ਨਾਲ ਤਲਵਾ ਤਮਨ ਤਲਵਾ ਹਾਂ ਸਾਨੂੰ ਮਾਰਨ ਤੱਕ ਹਾਂਜੀ ਸਾਨੂੰ ਤਾਂ ਤਿੰਨਾਂ ਨੂੰ ਮਾਰ ਦੰਦਾ ਜੀ ਕੀ ਵਜਾ ਕੀ ਆ ਕੋਈ ਵਜਾ ਨਹੀਂ ਸੰਤਾ ਇਹ ਵੀ ਨਹੀਂ ਪਤਾ ਵਜਾ ਕੀ ਆ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਕਦੇ ਗਾਲ ਨਹੀਂ ਕਦੇ ਬਚਾਏ ਮੱਲੇ ਨੂੰ ਪੂਰੇ ਨੂੰ ਪੁੱਛ ਕੇ ਦੇਖ ਲੈਣ ਵੀ ਜੇ ਮੇਰੇ ਬੱਚੇ ਕਦੇ ਬਾਹਰ ਨਿਕਲ ਗਏ ਕਦੇ ਖਾੜੇ ਜਾਂ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ ਸਾਰਾ ਮੱਲਾ ਤੱਕ ਆਏ ਇਹ ਇਹ ਨੇ ਸਾਰਾ ਮੱਲਾ ਤਾਂ ਕੀਤਾ ਹੋਇਆ ਦੇਖ ਆਸੀਂ ਮੰਗਾ ਕਰਦੇ ਆ ਵੀ ਇਹਨੂੰ ਸਖਤ ਤੇ ਸਖਸਾ ਜਾ ਮਿਲੇ ਵੀ ਜੇ ਮੈਂ ਇਹ ਨਾਲ ਸਾਡੇ ਨਾਲ ਕਰੀ ਆ ਉਹ ਮੈਂ ਇਹਦੇ ਨਾਲ ਵੀ ਹੋਵੇ ਕਣਕ ਮਾਮਲਾ ਹੋਇਆ ਕਹਿੰਦੇ ਲੜਾਈ ਦਾ ਮਾਮਲਾ ਹੈ ਕਿ ਤਿੰਨ ਜਾਣੇ ਨੇ ਉਹਨੂੰ ਕੀ ਮੰਗੋ ਹਾਂਜੀ ਤਿੰਨ ਪੇਸ਼ੈਂਟ ਆਏ ਅੱਜ ਐਮ ਐਲ ਸੀ ਕੇਸ 10 ਵਜੇ ਦੇ ਕਰੀਬ ਐਂਡ ਇੱਕ ਹਸਬੰਡ ਵਾਈਫ ਐਂਡ ਉਹਨਾਂ ਦੇ ਮਦਰ ਹਾਂਜੀ ਮਨਪ੍ਰੀਤ ਕੌਰ ਉਹਨਾਂ ਦੇ ਵਾਈਫ ਦਾ ਨਾਮ ਤੇ ਕੁਲਤਾਰ ਸਿੰਘ ਉਹਨਾਂ ਦੇ ਹਸਬੰਡ ਐਂਡ ਸ਼ਰਨਜੀਤ ਕੌਰ ਉਹਨਾਂ ਦੇ ਮਦਰ ਸੀਗੇ ਠੀਕ ਹੈ ਹੁਣ ਕੀ ਦੱਸਿਆ ਉਹਨਾਂ ਨੇ ਹਾਂਜੀ ਉਹਨਾਂ ਨੇ ਇਹਨਾਂ ਦੱਸਿਆ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਸੱਚ ਚੱਲ ਰਹੀ ਹੈ ਐਂਡ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਨੇ ਠੀਕ